ਹੈਲੋ ਦੋਸਤੋ, ਮੈਂ ਅੰਕਿਤ ਸਿੰਘ ਰਾਣਾ ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap Academy ਦੇ ਉੱਤੇ। ਤੇ ਬਈ PSSS board ਨੇ ਅਫੀਸ਼ੀਅਲ ਕੈਲੰਡਰ ਜਾਰੀ ਕਰਤਾ ਹੈ, ਟੈਂਟੇਟਿਵ ਡੇਟ ਜਿਹੜੀ ਹੈ ਤੁਹਾਡੇ ਐਗਜ਼ਾਮ ਦੀ ਅਨਾਉਂਸ ਕਰਤੀਆਂ ਨੇ। ਤੇ ਇਹ PDF ਤੁਸੀਂ ਜਿਹੜਾ ਹੈ ਸਾਡੇ ਟੈਲੀਗ੍ਰਾਮ ਚੈਨਲ ਤੋਂ ਵੀ ਡਾਊਨਲੋਡ ਕਰ ਸਕਦੇ ਹੋ, ਅਫੀਸ਼ੀਅਲ ਵੈਬਸਾਈਟ ਤੋਂ ਤਾਂ ਕਰ ਹੀ ਸਕਦੇ ਹੋ, ਠੀਕ ਹੈ। ਤਾਂ ਕੁੱਲ ਮਿਲਾ ਕੇ ਗੱਲ ਇਹ ਹੈ, ਜਿੰਨੇ ਵੀ ਅਪਕਮਿੰਗ ਐਗਜ਼ਾਮ ਆਣੇ ਆ ਸਾਰਿਆਂ ਦੀ ਤਰੀਕਾਂ ਅਨਾਉਂਸ ਹੋ ਚੁੱਕੀਆਂ ਨੇ। 31/8 ਤੋਂ ਜਿਹੜਾ ਹੈ ਪੇਪਰ ਜਿਹੜਾ ਹੈ ਜੂਨੀਅਰ ਸਕੇਲ ਸਟੈਨੋਗ੍ਰਾਫ ਤੁਸੀਂ ਦੇਖ ਸਕਦੇ ਹੋ 31/8, ਯਾਨੀ ਇਸੇ ਮਹੀਨੇ ਤੋਂ ਪੇਪਰ ਸਟਾਰਟ ਹੈਗੇ ਆ, ਠੀਕ ਹੈ। ਤੇ ਪੇਪਰ ਜਿਹੜੇ ਹੈ ਚੱਲਣਗੇ 9ਵੇਂ ਮਹੀਨੇ ਵੀ ਚੱਲਣਗੇ ਤੇ 10ਵੇਂ ਮਹੀਨੇ ਵੀ ਪੇਪਰ ਹੈਗੇ ਆ, ਠੀਕ ਹੈ। ਤੇ ਸਭ ਤੋਂ ਜ਼ਿਆਦਾ ਜਿਹੜਾ ਇੰਤਜ਼ਾਰ ਸੀਗਾ ਸਟੂਡੈਂਟਸ ਨੂੰ, ਇੱਕ ਤਾਂ ਲਾਇਬ੍ਰੇਰੀ ਦੀ ਪੋਸਟ ਦਾ ਬਹੁਤ ਪੁੱਛਦੇ ਆ, ਤਾਂ ਲਾਇਬ੍ਰੇਰੀਅਨ ਵਾਲੀ ਜਿਹੜੀ ਵੀ ਪੋਸਟਾਂ ਹੈਗੀਆਂ 29 ਤਰੀਕ ਨੂੰ ਐਗਜ਼ਾਮ ਹੈ ਬਈ ਨੈਕਸਟ ਮੰਥ ਦੀ, ਯਾਨੀ 29 ਸਤੰਬਰ ਨੂੰ, ਠੀਕ ਹੈ। 29 ਸਤੰਬਰ ਆ ਤੁਸੀਂ ਦੇਖ ਸਕਦੇ ਹੋ, 29 ਸਤੰਬਰ, ਠੀਕ ਹੈ। ਆ ਸਾਰੀ ਲਾਇਬ੍ਰੇਰੀ ਵਾਲੀ ਪੋਸਟਾਂ ਦਾ ਇਹ ਸਾਰਾ 29 ਸਤੰਬਰ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਇੱਕ ਜੇਲ੍ਹ ਵਾਰਡਰ ਨੂੰ ਲੈ ਕੇ ਬਹੁਤ ਜ਼ਿਆਦਾ ਮੈਸੇਜ ਆਉਂਦੇ ਆ ਤੁਹਾਡੇ ਕਿ ਸਰ ਜੇਲ੍ਹ ਵਾਰਡਰ ਕਦੋਂ ਆਏਗਾ, ਜੇਲ੍ਹ ਵਾਰਡਰ ਕਦੋਂ ਆਏਗਾ। ਆ ਜੇਲ੍ਹ ਵਾਰਡਰ ਨੂੰ ਮਿਲੇ ਆ ਤੁਹਾਨੂੰ ਸਿਰਫ 2 ਮਹੀਨੇ ਤਿਆਰੀ ਵਾਸਤੇ। ਪਰ ਤਿਆਰੀ ਤਾਂ ਖੈਰ ਬੱਚਿਆਂ ਦੀ ਪਹਿਲਾਂ ਹੀ ਹੁੰਦੀ ਹੈ, ਇਹ 2 ਮਹੀਨੇ ਮਿਲੇ ਤੁਹਾਨੂੰ ਰਿਵੀਜ਼ਨ ਵਾਸਤੇ, ਆਪਾਂ ਰਿਵੀਜ਼ਨ ਕਹਿ ਸਕਦੇ ਹਾਂ, ਠੀਕ ਹੈ। 2 ਮਹੀਨੇ ਤੁਹਾਡੇ ਕੋਲ ਰਿਵੀਜ਼ਨ ਦੇ, ਤਿਆਰੀ ਦੇ ਨਹੀਂ, ਰਿਵੀਜ਼ਨ ਦੇ, ਠੀਕ ਹੈ। ਤਿਆਰੀ 2 ਮਹੀਨੇ 'ਚ ਥੋੜੀ ਹੁੰਦੀ ਹੈ, ਤਿਆਰੀ ਲਈ ਤਾਂ 7-8 ਮਹੀਨੇ ਚਾਹੀਦੇ ਹੁੰਦੇ ਆ ਘੱਟੋ ਘੱਟ, ਠੀਕ ਹੈ। ਪਰ ਚਲੋ ਇਹ ਹੈ 2 ਮਹੀਨੇ ਵੀ ਫਿਰ ਵੀ ਬਹੁਤ ਹੈ, ਬਹੁਤ ਕੁਝ ਹੋ ਸਕਦਾ ਹੈ 2 ਮਹੀਨਿਆਂ ਦੇ ਵਿੱਚ, ਠੀਕ ਹੈ। ਤਾਂ ਇਹ ਪੇਪਰਾਂ ਦੀ ਡੇਟ ਆ ਚੁੱਕੀ ਹੈ ਬਈ, ਇਹ ਅਪਰੋਕਸ ਮਤਲਬ ਇਹ ਹਾਲੇ ਟੈਂਟੇਟਿਵ ਡੇਟ ਹੈ ਕਿ ਇਸ ਤਰੀਕ ਦੇ ਵਿੱਚ ਹੋਣ ਦੇ ਪੂਰੇ ਪੂਰੇ ਚਾਂਸ ਹੈ। ਤੇ ਮੰਨ ਕੇ ਚਲੋ ਵੀ 100% ਨਹੀਂ ਤਾਂ ਚਲੋ 99% ਡਨ ਹੈ ਕੰਮ, ਓਕੇ। ਸਾਰੇ ਪੇਪਰ ਹੈਗੇ ਆ ਬਈ, ਆ ਲਿਸਟ ਤੁਸੀਂ ਟੈਲੀਗ੍ਰਾਮ ਤੋਂ ਡਾਊਨਲੋਡ ਕਰ ਲਿਓ ਸਾਡੇ ਤੋਂ, ਠੀਕ ਹੈ। ਬਾਕੀ ਹੋਰ ਟੈਲੀਗ੍ਰਾਮ ਗਰੁੱਪਾਂ ਦੇ ਵਿੱਚ ਵੀ ਆ ਗਈ ਹੋਣੀ, ਤੁਸੀਂ ਇੰਟੈਲੀਜੈਂਟ ਹੋ, ਤੁਸੀਂ ਆਲਰੇਡੀ ਸਾਰੇ ਚੈਨਲਾਂ ਦੇ ਨਾਲ, ਸਾਰੇ ਟੈਲੀਗ੍ਰਾਮ ਚੈਨਲਾਂ ਨਾਲ ਜੁੜੇ ਵੀ ਹੁੰਦੇ ਹੋ, ਠੀਕ ਹੈ ਜੀ, ਓਕੇ। ਬਾਕੀ ਸਾਡਾ ਟੈਲੀਗ੍ਰਾਮ ਚੈਨਲ ਹੈ ਇਹ Pratap Academy ਦੇ ਨਾਂ ਤੋਂ, ਇੱਥੋਂ ਤੁਸੀਂ ਇਹ ਲਿਸਟ ਡਾਊਨਲੋਡ ਕਰ ਸਕਦੇ ਹੋ। ਤੇ 2 ਮਹੀਨੇ ਦੇ ਵਿੱਚ ਤੁਸੀਂ ਹੋਰ ਕੀ ਕੀ ਪੜ੍ਹਨਾ ਹੈ, ਕਿੱਦਾਂ ਪੜ੍ਹਨਾ ਹੈ, ਕਿਹੜੇ ਟੌਪਿਕ ਕਵਰ ਕਰਨੇ ਹੈ, ਉਹ ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ਜਿਹੜਾ ਹੈ YouTube channel, ਇਸ ਨੂੰ ਸਬਸਕ੍ਰਾਈਬ ਕਰ ਲਿਓ, ਇੱਥੋਂ ਪਤਾ ਲੱਗ ਹੀ ਜਾਏਗਾ ਬਾਈ, ਠੀਕ ਹੈ। ਕਲਾਸਾਂ ਚੱਲਦੀਆਂ, ਕਲਾਸਾਂ ਦੀ ਟਾਈਮਿੰਗ ਮੈਂ ਤੁਹਾਨੂੰ ਦੱਸਦਾ। ਬਾਕੀ ਐਪ ਆਪਣੀ ਹੈਗੀ ਹੈ Pratap Academy ਐਪ, ਇਹਨੂੰ ਡਾਊਨਲੋਡ ਕਰ ਲਓ, ਇੱਥੇ ਆਲਰੇਡੀ ਕੋਰਸ ਚੱਲਦਾ ਹੈ, ਠੀਕ ਹੈ। ਤੇ 2 ਮਹੀਨੇ ਤੁਹਾਡੇ ਕੋਲ ਹੈ, ਦਿਨ ਰਾਤ ਲਾ ਕੇ ਤੁਸੀਂ ਪੜ੍ਹ ਸਕਦੇ ਹੋ, ਤਾਂ ਕੋਰਸ ਇੱਥੇ ਹੈ ਭਾਈ, ਠੀਕ ਹੈ, ਸਿੰਪਲ ਜੀ ਗੱਲ ਹੈ। ਬਾਕੀ ਰਿਵੀਜ਼ਨ ਵਾਸਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ ਸਾਰਿਆਂ ਨੇ, ਠੀਕ ਹੈ। ਇੱਥੇ ਕਲਾਸਾਂ ਚੱਲਣਗੀਆਂ ਬਈ, ਓਕੇ। ਆਲਰੇਡੀ ਪਹਿਲਾਂ ਵੀ ਬਹੁਤ ਕਲਾਸਾਂ ਹੈ, ਜਿਵੇਂ ਜੇਲ੍ਹ ਵਾਰਡਰ ਦੇ ਵਿੱਚ ਪੋਲਿਟੀ ਦਾ ਬਹੁਤ ਜ਼ਿਆਦਾ ਇੱਕ ਸਕੋਪ ਹੈ, ਠੀਕ ਹੈ, ਇੱਕ ਅਲੱਗ ਤੋਂ ਹੀ ਮੈਂਸ਼ਨ ਹੈ, ਵੇਟੇਜ ਪੋਲਿਟੀ ਦੀ ਬਹੁਤ ਜ਼ਿਆਦਾ ਹੈ, ਤਾਂ ਪੋਲਿਟੀ ਆਲਰੇਡੀ ਚੈਨਲ ਦੇ ਉੱਤੇ ਸਾਰੀ ਕਰਾਈ ਹੋਈ ਹੈ, ਇੱਥੋਂ ਪੋਲਿਟੀ ਪੜ੍ਹ ਲਓਗੇ ਸਾਰਾ ਕਵਰ ਹੋ ਜਾਏਗਾ। ਸਾਰੀ Punjab GK ਸਾਰੀ ਪੋਲਿਟੀ ਚੈਨਲ ਦੇ ਉੱਤੇ ਪਈ ਹੈ, ਪੜ੍ਹ ਲਓ, ਉਸ ਤੋਂ ਬਾਹਰ ਨਹੀਂ ਆਏਗਾ ਕੁਝ ਵੀ, ਠੀਕ ਹੈ, ਇਹ ਮੇਰੀ ਗਾਰੰਟੀ ਹੈ।
ਓਕੇ, ਤੇ Reasoning ਜੋ ਦੀਪ ਸਰ ਨੇ ਕਰਾਈ ਹੈ, 7 ਵਜੇ ਕਲਾਸ ਹੁੰਦੀ ਹੈ, ਉਸ ਤੋਂ ਬਾਹਰ Reasoning ਦਾ ਇੱਕ ਵੀ ਕੁਐਸਚਨ ਨਹੀਂ ਆਏਗਾ, ਸਾਰਾ ਇੱਥੇ ਕਰਾਇਆ ਹੋਇਆ ਹੈ। English ਦੀ ਕਲਾਸ ਲੱਗਦੀ ਹੈ ਸ਼ਾਮ ਨੂੰ 8 ਵਜੇ, GK GS ਦੀ ਕਲਾਸ 11 ਵਜੇ ਹੁੰਦੀ ਹੈ। ਤਾਂ ਇਹ ਕਲਾਸਾਂ ਤੁਸੀਂ 2 ਮਹੀਨੇ ਲਗਾ ਕੇ ਦੇਖੋ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ। ਇਸ ਤੋਂ ਪਹਿਲਾਂ ਜਿਹੜੀ ਕਰਾਈ ਹੋਈਆਂ ਕਲਾਸਾਂ ਉਹ ਲਗਾ ਲਿਓ, ਠੀਕ ਹੈ। ਤੇ ਇਹ ਤਾਂ ਚਲੋ ਹੁਣ ਐਗਜ਼ਾਮ ਆ ਹੀ ਗਿਆ, ਹੁਣ ਮੈਂ ਤੁਹਾਨੂੰ ਇਹ ਕੀ ਕਹਾਂ ਕਿ ਤੁਸੀਂ 2 ਮਹੀਨੇ ਦੇ ਵਿੱਚ ਕੋਈ ਕੋਰਸ ਲੈ ਕੇ ਤਿਆਰੀ ਕਰ ਲਓ। ਪਰ ਬਾਈ ਗੱਲ ਇਹ ਹੈ, ਜਿਹੜੀ ਅਸਲੀ ਤਿਆਰੀ ਹੈ, ਅਸਲੀ ਤਿਆਰੀ ਵਾਸਤੇ ਘੱਟੋ ਘੱਟ ਤੁਹਾਨੂੰ 7 7 ਨਹੀਂ ਤਾਂ 6 ਮਹੀਨੇ ਤਾਂ ਮਿਨੀਮਮ ਚਾਹੀਦੇ ਆ ਇੱਕ ਵਾਰ ਸਿਲੇਬਸ ਕਵਰ ਕਰਨ ਨੂੰ, ਫਿਰ ਰਿਵੀਜ਼ਨ ਵਾਸਤੇ। ਤਾਂ ਸਾਰਾ ਸਿਲੇਬਸ ਤੁਸੀਂ ਕਵਰ ਕਰ ਸਕਦੇ ਹੋ। ਸਾਡਾ ਪੰਜਾਬ ਸਿਲੈਕਸ਼ਨ ਬੈਚ ਹੈ, ਸਿਲੈਕਸ਼ਨ ਬੈਚ ਹੀ ਇਹਦਾ ਨਾਂ ਹੈ। ਇਹਦੇ 'ਚ ਸਭ ਕੁਝ ਤੁਹਾਨੂੰ ਜੋ ਜ਼ਰੂਰੀ ਹੈ ਸਿਲੈਕਸ਼ਨ ਵਾਸਤੇ, ਸਿਲੈਕਸ਼ਨ ਕੀ ਜਿਹੜਾ ਰੈਂਕ ਵਾਸਤੇ ਜ਼ਰੂਰੀ ਹੈ ਕਿ ਤੁਹਾਡਾ ਰੈਂਕ ਆਏ, ਉਹ ਤੁਹਾਨੂੰ ਸਭ ਕੁਝ ਪ੍ਰੋਵਾਈਡ ਹੁੰਦਾ ਹੈ ਪੰਜਾਬ ਸਿਲੈਕਸ਼ਨ ਬੈਚ 2.0 ਦੇ ਵਿੱਚ। ਆਲਰੇਡੀ ਬਹੁਤ ਸਟੂਡੈਂਟ ਇਹਦੇ ਨਾਲ ਜੁੜਿਆ ਹੋਇਆ ਹੈ ਤੇ ਜਿਹੜੇ ਜੁੜੇ ਹੋਏ ਹੈ ਤੁਸੀਂ ਉਹਨਾਂ ਤੋਂ ਰਿਵਿਊ ਲੈ ਕੇ ਹੀ ਜੁੜੋ। ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਡਾਇਰੈਕਟ ਜੁੜ ਜਾਓ। ਤੁਸੀਂ ਸਾਡੀ ਅਕੈਡਮੀ ਦਾ ਅੱਜ ਚੈਨਲ ਪਹਿਲੀ ਵਾਰ ਦੇਖਿਆ ਹੈ, ਪਹਿਲੀ ਵਾਰ ਹੀ ਤੁਸੀਂ, ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਡਾਇਰੈਕਟ ਬਸ ਹੁਣੇ ਸਾਡਾ ਕੋਰਸ ਜੁਆਇਨ ਕਰੋ, ਜੀ ਨਹੀਂ। ਪਹਿਲਾਂ ਤੁਸੀਂ ਪਤਾ ਕਰੋ, ਪਹਿਲਾਂ ਸਾਡੀ ਕਲਾਸਾਂ ਲਗਾ ਕੇ ਦੇਖੋ YouTube ਦੇ ਉੱਤੇ, ਸਾਡੇ ਬਾਰੇ ਪਤਾ ਕਰ ਲਓ। ਜਿਹੜੇ ਸਟੂਡੈਂਟਸ ਆਲਰੇਡੀ ਇਸ ਬੈਚ ਨਾਲ ਜੁੜੇ ਹੋਏ ਹੈ, ਜਿਹੜੇ ਸਾਤੋਂ ਪੜ੍ਹ ਰਹੇ ਹੈ, ਉਹਨਾਂ ਤੋਂ ਪੁੱਛੋ, ਠੀਕ ਹੈ। ਆਪਣਾ ਹੋਰ ਅਕੈਡਮੀਆਂ ਵਰਗਾ ਕੰਮ ਨਹੀਂ ਹੈ ਕਿ ਹਾਂ ਬਸ ਕੋਰਸ ਵੇਚਤਾ ਤੇ ਉਸ ਤੋਂ ਬਾਅਦ ਸਟੂਡੈਂਟਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਸਿਲੇਬਸ ਉਹਦਾ ਜਿੱਥੇ ਮਰਜ਼ੀ ਕਰੇ, ਉਹ ਚੱਕਰ ਨਹੀਂ ਹੈ ਬਾਈ, ਠੀਕ ਹੈ। ਇੱਕ ਵਾਰ ਤੁਸੀਂ ਸਾਡੇ ਨਾਲ ਜੁੜੇ ਹੋ ਤਾਂ ਸਾਡੀ ਰਿਸਪੌਂਸਿਬਿਲਟੀ ਬਣਦੀ ਹੈ ਤੁਹਾਡੀ ਸਿਲੈਕਸ਼ਨ ਦੀ, ਠੀਕ ਹੈ। ਤਾਂ ਇਸ ਬੈਚ ਦੇ ਵਿੱਚ ਤੁਹਾਨੂੰ complete GK, complete math, complete reasoning, English, Punjabi, computer, everything ਸਭ ਕੁਝ ਕਰਾਇਆ ਜਾਏਗਾ, ਠੀਕ ਹੈ। ਉਸ ਤੋਂ ਬਾਅਦ ਤੁਹਾਨੂੰ ਕੋਈ ਵੀ ਕੋਈ ਬੈਚ ਲੈਣ ਦੀ ਲੋੜ ਨਹੀਂ, ਕੋਈ ਬੁੱਕ ਲੈਣ ਦੀ ਲੋੜ ਨਹੀਂ ਹੈ। ਓਨਲੀ ਐਂਡ ਓਨਲੀ ਤੁਹਾਨੂੰ ਇਹੀ ਬੈਚ ਹੈ, ਪੰਜਾਬ ਸਿਲੈਕਸ਼ਨ ਬੈਚ। ਕਲਾਸਾਂ ਜਿਹੜੀ ਹੈ ਲਾਈਵ ਚੱਲਦੀਆਂ ਪਲੱਸ ਰਿਕਾਰਡਡ, ਠੀਕ ਹੈ। ਰਿਕਾਰਡਡ ਡਾਟਾ ਆਲਰੇਡੀ ਪਿਆ, ਜੇ ਤੁਹਾਡੇ ਕੋਲ ਟਾਈਮ ਹੈ ਤਾਂ ਤੁਸੀਂ ਇੱਕ ਦਿਨ ਦੇ ਵਿੱਚ ਚਾਹੇ 4 ਕਲਾਸਾਂ ਲਗਾ ਕੇ ਆਪਣਾ ਸਿਲੇਬਸ ਕਵਰ ਕਰ ਲਓ। ਜੇ ਡੇਲੀ ਲਾਈਵ ਲਗਾਣੀ ਹੈ ਤਾਂ ਡੇਲੀ ਲਾਈਵ ਕਲਾਸ ਲੱਗਦੀ ਹੈ, ਲਾਈਵ ਲਗਾ ਲਓ, ਠੀਕ ਹੈ। ਚੱਲਦਾ ਕਿੱਦਾਂ ਹੈ ਕੰਮ? ਕੰਮ ਚੱਲਦਾ ਹੈ ਥਿਉਰੀ ਵਾਈਜ਼। ਸਿੱਧੀ ਜੀ ਗੱਲ ਹੈ ਬਾਈ, ਵਿਦਆਊਟ ਥਿਉਰੀ ਤੁਸੀਂ ਸਿਲੈਕਸ਼ਨ ਨਹੀਂ ਲੈ ਸਕਦੇ। ਥਿਉਰੀ ਮਸਟ ਹੈ, ਥਿਉਰੀ ਕਰਨੀ ਹੀ ਪੈਣੀ ਹੈ। ਥਿਉਰੀ ਤੋਂ ਬਾਅਦ ਲੱਗਦੇ ਆ MCQ। ਤਾਂ ਦੋਨੋਂ ਬੈਲੈਂਸ ਬਣਾ ਕੇ ਚੱਲਿਆ ਜਾਂਦਾ ਹੈ, ਥਿਉਰੀ ਪਲੱਸ MCQ ਦਾ। ਨਾ ਇਕੱਲੇ MCQ selection ਦਿਵਾਉਣਗੇ, ਨਾ ਇਕੱਲੀ ਥਿਉਰੀ। ਬਰਾਬਰ ਬੈਲੈਂਸ ਬਣਾ ਕੇ ਚੱਲੋਗੇ ਤਾਂ ਹੀ ਤੁਹਾਡੀ ਸਿਲੈਕਸ਼ਨ ਹੋਏਗੀ, ਥਿਉਰੀ ਪਲੱਸ MCQ, ਠੀਕ ਹੈ। ਤਾਂ ਇਹ ਜ਼ਰੂਰ ਤੁਸੀਂ ਹੈ ਟਰਾਈ ਕਰ ਸਕਦੇ ਹੋ ਸਾਡਾ ਬੈਚ, ਪੰਜਾਬ ਸਿਲੈਕਸ਼ਨ ਬੈਚ। ਬਾਕੀ ਬਈ ਇਹਦੀ ਜੋ ਵੀ ਫੀਸ ਹੈ, ਫੀਸ ਤਾਂ ਇਹਦੀ 4500 ਹੈ, ਪਰ ਉਹਦੇ ਤੇ ਸਪੈਸ਼ਲ ਆਫਰ ਚੱਲਿਆ ਹੋਇਆ ਹੈ ਜਿਹੜਾ ਹੈ ਇੰਡੀਪੈਂਡੈਂਸ ਡੇ ਦਾ, 15 ਅਗਸਤ ਤੋਂ ਲੈ ਕੇ ਜਿਹੜਾ ਹੈ ਬਈ ਰਕਸ਼ਾ ਬੰਧਨ ਤੱਕ, ਯਾਨੀ 19 ਅਗਸਤ ਤੱਕ ਇੱਕ ਆਫਰ ਚੱਲਿਆ ਹੋਇਆ ਹੈ। 30% ਆਫ ਤੁਹਾਨੂੰ ਮਿਲ ਜਾਂਦਾ ਹੈ ਇਸ ਬੈਚ ਦੇ ਉੱਤੇ, ਯਾਨੀ ਕਿ ਇਹ ਬੈਚ ਤੁਹਾਨੂੰ ਅਪਰੋਕਸ ਜਿਹੜਾ ਹੈ 3 ਜਾਂ 3200 ਦੇ ਨੇੜੇ ਤੇੜੇ ਪੈ ਜਾਂਦਾ ਹੈ। ਇੱਕ ਸਾਲ ਦੀ ਇਹਦੀ ਵੈਲਿਡਿਟੀ ਹੈ ਬਸ, ਠੀਕ ਹੈ, ਓਕੇ। ਇਸ ਤੋਂ ਇਲਾਵਾ ਹੋਰ ਕੋਈ ਵੀ ਜਾਣਕਾਰੀ ਚਾਹੀਦੀ ਹੈ ਤਾਂ ਆਹ ਨੰਬਰ ਹੈਗੇ ਆ, ਇਹਨਾਂ ਨੰਬਰਾਂ ਦੇ ਉੱਤੇ ਡਾਇਰੈਕਟ ਕਾਲ ਕਰ ਸਕਦੇ ਹੋ। ਆਹ ਨੰਬਰ ਹੈਗੇ ਆ ਆਪਣੇ।
ਇਹਨਾਂ ਨੰਬਰਾਂ ਦੇ ਉੱਤੇ ਸਿੱਧਾ ਸੰਪਰਕ ਕਰ ਸਕਦੇ ਹੋ, ਆ ਦੋ ਨੰਬਰ, ਠੀਕ ਹੈ। ਫॉर ਮੋਰ ਇਨਫੋਰਮੇਸ਼ਨ ਤੁਸੀਂ ਇੱਥੇ ਕੰਟੈਕਟ ਕਰ, ਠੀਕ ਹੈ ਬਈ। ਤੇ ਆਪਣੀ ਜਿਹੜੀ 2 ਮਹੀਨੇ ਦੀ ਤਿਆਰੀ ਹੈ, ਹੁਣ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇੱਥੇ ਜਿਹੜੀ ਹੈ ਕਲਾਸਾਂ ਹੁਣ ਤੁਹਾਨੂੰ ਦੇਖਣ ਨੂੰ, ਮਤਲਬ ਪਹਿਲਾਂ ਵੀ ਚੱਲਦੀਆਂ ਕਲਾਸਾਂ, ਹੁਣ ਸਪੈਸ਼ਲ ਇਹਨਾਂ ਦੀ ਮੈਰਾਥਨ ਅਰੇਂਜ ਕਰਾਂਗੇ ਜੇਲ੍ਹ ਵਾਰਡਰ ਦੀ ਜਾਂ ਹੋਰ ਐਗਜ਼ਾਮਸ ਦੀ, ਠੀਕ ਹੈ। Okay, thank you, best of luck.